ਲਿਆ ਕੱਢ ਲਾ ਫਿਰ ਦੋ ਪਹਿਲਾਂ ਟਾਂਗੀ ਚ ਉਹ ਚ ਪਾ ਦੇ, ਪਰ ਡੰਡਾ ਉਹ ਚ ਕਿਹੜਾ ਲਾਏਂਗੇ?
ਹੈ ਹੀ ਗੰਦਾ ਉਹ ਤਾਂ।
ਬਸ ਠੀਕ ਆ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ, ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ? ਲਓ ਬਾਈ ਜੋੜੇ ਵੀ ਕੱਢ ਲਏ ਤੇ ਤੇ ਹੁਣ ਲਾਉਣਾ ਰੰਗ ਆਪਾਂ ਨੇ। ਆ ਪਿਆ ਛੋਟੇ ਬੱਚਿਆਂ ਦੇ ਜਿਹੜੇ ਟਾਂਗੀ ਤੇ ਬਿਠਾਉਣ ਲੱਗੇ ਆ, ਕਿਉਂਕਿ ਫੇਰ ਗੜਬੜ ਹੋ ਜਾਂਦੀ ਹੈ, ਪਛਾਣ ਨਹੀਂ ਆਉਣੇ। ਹੁਣ ਲੱਗੇ ਅਡਾਰੀਆਂ ਮਾਰਨ। ਇਹ ਫੜ ਲਾ ਦੋਨੇ, ਜਮਾਂ ਹੀ ਛੋਟੇ ਆ ਜਿਹੜੇ, ਉਹ ਜਾਲ ਚ ਪਾ ਦੇਣੇ ਆ ਅੱਧਾ ਕੁ ਘੰਟਾ। ਜੈਸੇ ਆ ਵੀ ਅੱਧਾ ਘੰਟਾ ਹੀ ਬਿਠਾਉਣੇ ਆਪਾਂ ਉੱਪਰ।
ਠੀਕ ਹੈ ਜੀ।
ਚੋਗੇ ਨਾਲ ਫੁੱਲ ਹੋਏ ਪਏ ਨੇ ਹਨਾ।
ਤਾਂ ਹੀ ਮੈਂ ਕਹਿੰਦਾ ਚੱਲ ਥੋੜਾ ਟਾਈਮ ਬਿਠਾ ਲੈਂਦੇ ਹਾਂ।
ਹਾਂ ਚੱਲ ਕੋਈ ਨਹੀਂ, ਇਹਦੀ ਟੰਗ ਜੀ ਟੁੱਟੀ ਹੋਈ ਹੈ। ਨੂਰੀ ਨੂਰੀ ਹਾਲ ਤਾਂ ਖਾ ਪੀ ਰਹੀ ਆ ਬਾਈ। ਚਲੋ ਫੜਨ ਦੋ ਫਿਰ ਆਪਾਂ। ਚਲ ਹਾਂ ਬੱਚੇ ਦਿਖਾ ਦਈਏ ਤੁਹਾਨੂੰ ਬਾਹਰ ਨਿਕਲੇ ਹੋਏ। ਕਿਹੜਾ ਡੰਡਾ ਟੰਗੇਗਾ ਇਹ ਚ?
ਹੈਗੀ ਉਹ ਆ ਸਰੀ ਵਾਲੀ।
ਆਹ ਦੇਖ ਤੂੰ, ਆਹ ਪਹਿਲੀ ਵਾਰੀ ਇਹੋ ਜਿਹਾ ਆਇਆ ਬਣਿਆ ਨਾ ਬੱਚਾ।
ਹਾਂ ਜੀ।
ਉਹ ਜੇ ਤਾਂ ਚੱਲ ਆਉਂਦੇ ਨੇ ਪੂਰੇ। ਆਹ ਕੜਚੀ ਨਾ ਜੇ ਲੈ ਲੋਟ ਨਹੀਂ ਆਇਆ। ਆ ਪੱਥਰ ਜਿਹਾ ਊਂ ਬਣਾਉਣੇ ਵਾਲਾ ਇੱਕ ਆ ਨਾ ਚੱਜ ਦਾ।
ਹਾਂ,
ਬੱਚੇ ਪਾਤੇ ਬਈ ਛੋਟੇ ਜਾਲ 'ਚ। ਰੰਗ ਆਪਣਾ ਤਿਆਰ ਹੈ। ਦੋ ਬੱਚਿਆਂ ਨੂੰ ਲਾਉਣਾ, ਇੱਕ ਦੇ ਤਾਂ ਗੁਲਾਬੀ ਲੱਗੂਗਾ ਯਾਰ ਫਿਰ ਲਾਲ ਸਿਰੇ ਜਿਹੇ ਦੇ।
ਦੋਨਾਂ ਦੀ ਗੁਲਾਬੀ ਲਾ ਦੇਣੀ ਆਪਾਂ।
ਨਹੀਂ
ਚੌਥੀ ਨੂੰ ਨਾ ਲਾ ਲਓ।
ਕਿਵੇਂ
ਲੰਬੀਆਂ ਲੰਬੀਆਂ ਤਿੰਨ ਕੰਨੀਆਂ।
ਥੋੜਾ ਹੀ ਲਾਉਣਾ ਪਰ ਇੱਕ ਪਾਸੇ ਕਿ ਤੋਏ
ਹਾਂ ਜੀ। ਦੋਹੇ ਕਰੇ, ਦੋਹੇ ਸੋਹਣੀਆਂ ਲੱਗਣਗੀਆਂ।
ਬਹੁਤ ਨਾ
ਬਹੁਤ ਨਹੀਂ ਆ ਮਾੜਾ ਜਿਹਾ ਲਾ ਲਓ ਬਸ।
ਲੈ ਇੱਧਰਲੀਆਂ ਤਾਂ ਹੋ ਗਈਆਂ ਤਿੰਨ, ਬਸ ਠੀਕ ਹੈ। ਲੋ ਬਈ ਆ ਚਿੱਟੇ ਬੱਚੇ ਦਾ ਲਾਤਾ ਰੰਗ, ਦੋਏ ਟੂਸੇ ਕਰਤੇ ਹਰੇ। ਦਿਖਾਈ
ਇੱਕ ਮਿੰਟ।
ਐ ਚ ਬੜੀ ਜਾਂਦੇ ਆ। ਇੱਕ ਐ ਚ ਟੰਗੇਗਾ ਅੱਜ?
ਨਹੀਂ ਬਿਠਾਵਾਂਗੇ ਅੱਜ ਛਤਰੀ ਤੇ, ਇਹ ਤੂੰ ਪਾ ਦਿੰਦੇ ਆ।
ਅੱਛਾ ਖੜ ਜਾ, ਟੂਸੇ ਦਾ ਦਿਖਾ।
ਦਿਖਾਉਣ
ਦਿਖਾਈ ਦਾ ਦੂਆ ਟੂਸਾ।
ਇੱਧਰ ਲਾ ਫੜ।
ਹਾਂ ਦੇਖੋ ਫਿਰ ਓਕੇ ਯਾਰ ਰਿਪੋਰਟਾਂ ਚਾਰ ਲਿਆ ਵੀ ਲਿਆ।
ਹਾਂ ਜੀ। ਤੇ ਸਾਤ ਸਾਤਾ ਕਰ ਦੇਣਾ ਸਾਤ।
ਨਾ ਨਾ ਬਗਲਾਂ ਹੀ ਕਰਦੇ ਆ। ਆ ਪੂਰਾ ਹੀ ਆ ਫਿਰ।
ਖੰਭ ਘੱਟ ਨੇ।
ਹੂੰ ਓਏ ਹੋਏ ਹੋਏ। ਬਗਲਾਂ ਵੀ ਥੋੜੀਆਂ ਹੀ ਕਰਨੀਆਂ ਆਪਾਂ ਨੇ,
ਜਿਹੜੇ ਇੰਨੇ ਕੁ ਖੰਭ ਨਹੀਂ ਉਹਨੇ ਇੰਨੇ ਕਰ ਦੋ।
ਟਿੱਕੇ ਜੇ ਲਾ ਦਿੰਨੇ ਆ ਮੈਂ ਤਾਂ ਕਹਿੰਦਾ
ਇਹ ਤਾਂ ਤਿੱਖੀਆਂ ਜਿਹੀਆਂ ਕਰਦੇ।
ਬਹੁਤ ਹੈ।
ਬਹੁਤ।
ਠੀਕ ਹੈ। ਦੋਨੇ ਕਰਨੀ ਹੈ ਕਿ ਇੱਕ?
ਇੱਕ ਬਹੁਤ ਹੈ।
ਚਲ ਹਾਂ, ਇੱਕ ਬਹੁਤ ਹੈ। ਬਿਠਾ ਦੇ ਬਈ ਟਾਂਗੀ ਤੇ। ਲੈ ਆ ਬੈਠੇ ਆ ਦੋਏ, ਖੁੱਲੇ ਹੀ ਬਿਠਾਏ ਨੇ। ਰੰਗ ਦਿੱਤਾ ਲਾ, ਓਕੇ ਆ ਰਿਪੋਰਟਾਂ। ਬੈਠ ਜਾਣ ਤੇ ਵੀਹ ਮਿੰਟ ਬੈਠੇ ਹੋਏ ਬਹੁਤ ਨੇ, ਫੇਰ ਤਾਰ ਜਾਂਦੇ ਆ। ਉਹਨਾਂ ਨੂੰ ਵੀ ਵੀਹ ਮਿੰਟੇ ਬਿਠਾਉਣਾ।
ਸਤਾਈ ਨੰਬਰ ਹੈ।
ਸਤਾਈ ਨੰਬਰ ਵਾਲੀ ਗਿਰਗੀ ਦੀ ਹੱਲ ਗਿਰਗੀ ਦੀ ਬਾਈ, ਜਿਹੜੀ ਗੱਲ ਪਾਈ ਦੀ ਕਹਿੰਦੇ ਹੀ ਤੇ ਵੀ ਪੈਰ ਐ ਪਤਲੇ ਇਹਦੇ।
ਪਾ ਦਈਏ ਫਿਰ।
ਹਾਂ ਪਾ ਦੇ। ਆਏ ਨਾ ਨਾ ਕਰ ਯਾਰ, ਸਿੱਟੀ ਕਦੀ ਜਾਂਦਾ ਠੱਲ ਨੂੰ। ਬਾਕੀ ਤਾਂ ਓਕੇ। ਹੁਣ ਨਹੀਂ ਯਾਰ ਆਂਡੇ ਧਰੇ ਕਿਸੇ ਨੇ।
ਹਾਂ, ਹੁਣ ਜੋੜੇ ਧਰਨੇ।
ਹੂੰ ਲੇਕਿਨ ਇੱਧਰ ਦੈੜ ਨਾ ਨਹੀਂ ਦੂਆ।
ਨਹੀਂ।
ਲਾਲ ਸਿਰਾ ਕੱਢ ਦੇਵੇ ਨਾ ਕਬੂਤਰ ਵਰਗਾ ਵਜਾ ਉਹ ਸਵਾਦ ਆ ਜੀ ਹੈਗੀ। ਚਲੋ ਓਕੇ ਰਿਪੋਰਟ। ਕਬੂਤਰ ਵਰਗਾ ਕੱਢੇ ਲਾਲ ਸਿਰਾ। ਚਲੋ ਭਾਈ ਚੱਲਦੇ ਆ ਹੁਣ ਬਾਹਰ ਨੂੰ। ਪੀ ਲੋ ਪੀ ਲੋ ਪਾਣੀ ਪੂਣੀ। ਪਾਣੀ ਪਾਤਾ ਤਾਂ ਇਹਨਾਂ ਨੂੰ, ਆ ਵੀ ਧਰਦੇ ਉਹਨਾਂ ਨੂੰ ਜੋੜਿਆਂ ਨੂੰ।
ਆਏ ਬਾਈ।
ਆਹ ਦੇਖਦਾ ਥੱਲੇ ਨੂੰ। ਇਹ ਫਾਰਮ ਤੇ ਪਹੁੰਚ ਚੁੱਕੇ ਆ ਤੇ ਅੱਜ ਕੋਈ ਨਹੀਂ ਆਇਆ ਫਾਰਮ ਤੇ, ਮੈਂ ਗਿਆ ਹੋਇਆ ਤਾਂ। ਇਹ ਆ ਲੈ ਪਾਣੀ ਬਾਅਦ ਚ ਪਾਉਣਾ, ਪਹਿਲਾਂ ਇਹਨੂੰ ਖੋਲ ਦਵਾਂ ਮੈਂ ਮਾੜਾ ਜਿਹਾ। ਦਾਣਾ ਪਾਣੀ ਜਾਂ ਦਾਣਾ ਜਾਂ ਸੱਚ ਚੁੱਕ ਲੈਣਗੇ। ਆਜੋ ਵੀ ਆਜੋ, ਹਲੇ ਦੂਜੇ ਜਾਨਵਰ ਵੀ ਨਹੀਂ ਖੋਲੇ ਸਵੇਰ ਦੇ। ਆਜੋ ਬਈ ਆਜੋ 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 ਆਜੋ। ਮੈਂ ਲਿਆਉਣਾ ਇਹਨੇ ਪਾਣੀ ਇਹਨਾਂ ਨੂੰ, ਪਾਣੀ ਪੂਣੀ ਪੀ ਲੈਣਗੇ। ਲੋ ਮਿੱਤਰੋ, ਦਾਣੇ ਹੀ ਪਾਤੇ, ਪਾਣੀ ਵੀ ਤਾਜ਼ਾ ਪਾਤਾ ਇਹਨਾਂ ਨੂੰ। ਬਾ ਵੀਹ ਮਿੰਟ ਖੋਲਾਂਗੇ, ਬਾਅਦ ਚੋਂ ਆ ਜਾਨਵਰ ਛੱਡ ਦੇਣੇ, ਫਿਰ ਰਾਤ ਨੂੰ ਬੰਦ ਕਰ ਦਾਂਗੇ, ਕਿਉਂਕਿ ਯਾਰ ਭੁੱਖੇ ਰਹਿ ਗਏ ਅੱਜ। ਮੈਨੂੰ ਤਾਂ ਲੱਗਦਾ ਵੀ ਗੁਰੀ ਛੱਡ ਗਿਆ, ਪਰ ਗੁਰੀ ਤੇ ਵੀ ਕੋਈ ਯਕੀਨ ਨਹੀਂ ਹੁੰਦਾ, ਕਿਉਂਕਿ ਉਹਦਾ ਨਹੀਂ ਪਤਾ ਵੀ ਕੰਮ ਕਰੂ ਜਾਂ ਨਾ ਕਰੂਗਾ। ਉਹ ਖੋਲਦਾ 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 ਖੋਲਦਾ, ਸਭ ਤੋਂ ਵੱਧ ਰੌਲਾ ਇਹਨਾਂ ਦਾ। ਅੰਬਰ ਵੀ ਲਿਆਂਦੀ। ਅੰਬਰ ਅੰਬਰ ਇੱਧਰ ਅੰਬਰ। ਕੋਈ ਨਹੀਂ ਕੋਈ ਨਹੀਂ, ਦਾਣੇ ਚੁੱਕ ਲੈਣ ਦੇ ਬਾਅਦ ਖੋਲਦੇ ਆ ਫਿਰ ਇਹਨੂੰ। ਆਜੋ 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 ਆਜੋ, ਬਸ ਹੁਣ ਖੋਲ ਤੇ। ਅੰਬਰ ਵੀ ਫਿਰਦੀ ਆ, ਇਹ ਪੱਤੇ ਖਾਣ ਤੇ ਆ। ਕਬੂਤਰ ਕਰਦੇ ਬੰਦ, ਦਵਾਈ ਦੇਤੀ ਬੱਚਿਆਂ ਨੂੰ। ਔਲੇ ਗਿਰੀ ਜਾਂਦੇ ਆ ਉੱਪਰੋਂ, ਦਿਖਦੇ ਹੈ ਨਹੀਂ ਲੱਗੇ ਹੋਏ। ਸੱਚ ਉਹਨਾਂ ਨੂੰ ਵੀ ਖੋਲਦੀ ਹੈ ਛੋਟੂਆਂ ਨੂੰ। ਆਜੋ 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 ਛੋਟੂ ਗੈਂਗ, ਛੋਟੂ ਗੈਂਗ ਭੁੱਲ ਗਏ ਤੇ ਤੁਹਾਨੂੰ। ਆਜੋ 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 ਆਜੋ, ਬਸ ਠੀਕ ਹੈ, ਓਕੇ ਹੈ।
ਅਮਰ ਚੱਲ ਇੱਧਰ ਘੁੰਮ ਲਾ ਉੱਧਰ। ਲੈ ਕਰਦੀ ਐ। ਕੱਖ ਕੁੱਖ ਵੀ ਪਾ ਤੇ ਭਾਈ। ਆਹ ਦੇਖੋ ਹਰਾ ਪਿਆ ਖਾ ਰਹੇ ਨੇ। ਆਹ ਉੱਧਰ ਫਿਰਦੇ ਆ, ਇਹਨੂੰ ਬਸ ਆਪਣਾ ਖਾਣ ਤੱਕ ਹੋ ਗਿਆ। ਭੋਰਾ ਵੀ ਭੱਜੀ ਨਹੀਂ, ਨੱਠੀ ਨਹੀਂ, ਇਹ ਬਸ ਜੱਦੀ ਖਾਣ ਪੀਣ ਤੇ ਹੀ ਆ ਇੱਥੇ ਹੀ ਖੜੀ। ਤੇ ਕਮੈਂਟ ਬੋਲ ਦਈਏ, ਇੱਕ ਮਿੰਟ ਮੈਂ ਕੱਢਦਾ ਕਮੈਂਟ, ਕਮੈਂਟ ਬੋਲਦੇ ਆਪਾਂ। ਜੱਸਾ ਜਸਵੀਰ ਸਿੰਘ ਹੈਲੋ ਬਾਈ, ਹਾਂਜੀ ਕੀ ਹਾਲ ਹੈ ਵੀਰੇ? ਮਮਨ ਸੋਮਲ ਨਾਈਸ, thank you ਵੀਰੇ। ਸਾਗਰ ਲਵਾਣਾ ਮਨਰਾਜ ਫੋਰਐਵਰ ਕਰ ਪਰਿਵਾਰ ਠੀਕ ਹੈ, ਜਾਨਵਰ ਸਾਰੇ ਐਂਟਰਬਾਜੀ ਬੈਠ ਕਹਿ ਰਹੇ ਹੈ ਮੇਰੇ ਬਹੁਤ ਨੇ ਤਾਂ ਸ਼ਰਾ ਕੇ ਗੰਨੇ। ਓਏ ਹੋਏ ਕੋਈ ਨਹੀਂ ਕੋਈ ਨਹੀਂ ਵੀਰੇ, ਉਹ ਵੀ ਲੈ ਕੇ ਆਵਾਂਗੇ। ਹਾਂ ਸਾਰੇ ਠੀਕ ਠਾਕ, ਘਰ ਪਰਿਵਾਰ ਵੀ ਵਧੀਆ। ਮਨਜੋਤ ਧਾਲੀਵਾਲ, ਸਾਗਰ ਲਵਾਣਾ, ਮਨਜੋਤ ਧਾਲੀਵਾਲ, ਸਾਗਰ ਲਵਾਣਾ, ਗੋਪੀ ਡੀਜੇ, ਮਨਜੋਤ ਧਾਲੀਵਾਲ, ਮਨਜੀਤ ਵੀਰਾ ਯੂ ਐਸ ਏ ਤੋਂ, ਗੁਰਪ੍ਰਤਾਪ ਸਿੰਘ ਹੈਲੋ ਹਾਂਜੀ ਕੀ ਹਾਲ ਹੈ ਵੀਰੇ? ਗੋਪੀ ਡੀਜੇ, ਸੁਰਿੰਦਰ ਸਿੰਘ ਬਿੱਟੂ, ਦਾਣਾ ਪਾਣੀ ਰਾਜਮਾ ਫੁੱਲ ਪਾਇਆ ਕਰੋ ਬ੍ਰਦਰ। ਹਾਂਜੀ ਹਾਂ ਵੀਰੇ ਰਾਜਮਾ ਪਾਉਂਦੇ ਆ, ਕਈ ਵਾਰ ਮੈਂ ਹੁੰਦਾ ਨਹੀਂ ਫਿਰ ਇਹ ਦੂ- ਉਹ ਭਾਊ ਸੱਟ ਜਾਂਦਾ ਵੀਰੇ ਦਾਣੇ ਜ਼ਿਆਦਾ। ਸਾਗਰ ਲਵਾਣਾ ਧੰਨਵਾਦ ਬਾਈ ਇੰਨੇ ਕਮੈਂਟ ਕਰ ਲਈ। ਮਨਜੋਤ ਧਾਲੀਵਾਲ ਤੇ ਸਾਗਰ ਲਵਾਣਾ, ਸੰਦੀਪ ਸਿੱਧੂ, ਸਤਵਿੰਦਰ ਸਿੰਘ ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਮਿਲਦੇ ਹਾਂ ਅਗਲੀ ਵੀਡੀਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਆਪਾਂ ਅਗਲੀ ਵੀਡੀਓ 'ਚ।